ਕੱਲ੍ਹ ਅੰਮ੍ਰਿਤਸਰ ਏਅਰਪੋਰਟ ਤੇ ਉਸ ਸਮੇਂ ਭਾਵੁਕ ਲੋਕ ਨਜ਼ਰ ਆਏ, ਲੋਕਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਵੀ ਸੀ, ਜਦੋਂ ਅਮਰੀਕਾ ਤੋਂ ਡਿਪੋਰਟ ਹੋਏ punjabi ਵਾਪਸ ਆਪਣੀ ਧਰਤੀ ਤੇ ਪਹੁੰਚੇ। 104 ਭਾਰਤੀਆਂ ਦੇ ਨਾਲ ਏਅਰ ਫੋਰਸ ਅਮਰੀਕਾ ਦਾ ਭਰਿਆ ਇਹ ਜਹਾਜ਼ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਉਤਰਿਆ ਤਾਂ ਉਹਨਾਂ punjabi ਨੌਜਵਾਨਾਂ ਨੂੰ ਇਸ ਤਰ੍ਹਾਂ ਟਰੀਟ ਕੀਤਾ ਗਿਆ ਕਿ ਜਿਵੇਂ ਉਹ ਬਹੁਤ ਵੱਡੇ ਅਪਰਾਧੀ ਹੋਣ। ਹਾਲਾਂਕਿ ਉਹਨਾਂ ਨੇ ਗਲਤੀ ਕੀਤੀ, ਪਰ ਉਸ ਗਲਤੀ ਦਾ ਇੰਨਾ ਵੱਡਾ ਉਹਨਾਂ ਨੂੰ ਜਲੀਲ ਕਰਕੇ ਮੁੱਲ ਉਤਾਰਿਆ ਗਿਆ। 40, 45, 50 ਲੱਖ ਤੱਕ ਉਹਨਾਂ ਵੱਲੋਂ ਲਗਾਏ ਗਏ, ਜੋ ਕਿ ਪਰਿਵਾਰ ਭਾਵੁਕ ਵੀ ਨਜ਼ਰ ਆ ਰਹੇ ਸਨ। ਪਰ ਜੋ ਅਮਰੀਕਾ ਦੀ ਸਰਕਾਰ ਵੱਲੋਂ ਏਅਰ ਫੋਰਸ ਦੇ ਜਹਾਜ਼ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ, ਉਸ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਜਲੀਲ ਕਰਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਉਤਾਰਿਆ ਗਿਆ। ਹਾਲਾਂਕਿ ਬਹੁਤ ਬ੍ਰਾਜ਼ੀਲ ਵਰਗੇ ਛੋਟੇ ਛੋਟੇ ਦੇਸ਼ ਨੇ, ਮੈਕਸੀਕੋ ਵਰਗੇ ਦੇਸ਼, ਜਿਨ੍ਹਾਂ ਨੇ ਸਾਫ਼ ਤੌਰ ਤੇ ਅਮਰੀਕਾ ਨੂੰ ਦੋ ਟੁੱਕ ਕਹਿ ਦਿੱਤਾ ਸੀ ਕਿ ਇਸ ਤਰ੍ਹਾਂ ਦੇ ਪਖੰਡ ਸਾਡੀ ਧਰਤੀ ਤੇ ਕਰਨ ਦੀ ਕੋਈ ਲੋੜ ਨਹੀਂ ਹੈ। ਜੇਕਰ ਸਾਡੇ ਬੰਦੇ ਵਾਪਸ ਭੇਜਣੇ ਨੇ ਤਾਂ ਤੁਸੀਂ ਦੂਜੇ ਜਹਾਜ਼, ਸਵਾਰੀਆਂ ਵਾਲੇ ਜਹਾਜ਼ ਦੇ ਵਿੱਚ ਭੇਜੋ। ਹਾਲਾਂਕਿ ਕਈ ਦੇਸ਼ਾਂ ਨੇ ਆਪਣੇ ਜਹਾਜ਼, ਆਪਣੇ ਪਲੇਨ ਵੀ ਭੇਜੇ ਸਨ ਆਪਣੇ ਨਾਗਰਿਕਾਂ ਨੂੰ ਲੈਣ ਦੇ ਲਈ। ਆਓ ਦੇਖੋ ਮੌਕੇ ਦੀ ਇਹ ਵੀਡੀਓ।
ਰੋਣਾ ਕਾਹਤੋਂ ਪਿਆ ਸ਼ੁਦਾਈ ਯਾਰ? ਲੈ, ਸਾਰਾ ਪਿੰਡ ਤੇਰੇ ਨਾਲ ਆਇਆ, ਤੂੰ ਕਾਹਤੋਂ ਰੋਣਾ ਪਿਆ? ਰੋਣਾ, ਰੋਣਾ ਨਾ, ਦੱਸ ਸਭ ਹਰਵਿੰਦਰ ਸਿੰਘ।
ਆਪਣਾ ਮੁੰਡਾ ਬਾਰਾਂ
ਉਹ ਕਿੱਥੇ?
ਦੇਖਿਓ ਭਾਜੀ, ਦੇਖਿਓ, ਦੇਖਿਓ, ਦੇਖੋ ਅੱਗੇ, ਅੱਗੇ।
ਭਾਈ, ਨਾ ਬੋਲ ਆਪਣਾ, ਨਾ ਬੋਲ, ਕਾਹਤੋਂ ਡਰਦਾ?
ਕੀ ਹੋਇਆ?
ਯਾਰ ਇਦਾਂ।
ਮਾੜਾ ਦੇਖਿਓ।
ਸਾਰੇ ਦੂਜਾ ਮੁੰਡਾ ਜੀ।
ਕਿੱਦਾਂ ਜੀ? ਤੁਸੀਂ ਆਏ ਨਾਲ?
ਐਵੇਂ ਸਰ।
ਨਾਲ ਹੀ ਜੀ।
ਡਿਪਟੀ ਸਾਹਿਬ।
ਦੇਖਿਓ।
ਸੈਣੀ ਸਾਹਿਬ।
ਸਰਪੰਚ ਤੇਰੇ ਪਿੰਡ ਦਾ?
ਹਾਂਜੀ ਸਰ, ਮੇਰੇ ਪਿੰਡ ਦਾ ਜੀ।
ਇਹਦੀ ਬਹੂ ਵੀ ਆਈ ਹੈ, ਕਿੱਥੇ ਹੈ?
ਆਹੋ ਜੀ, ਇਹਨਾਂ ਦੀ ਮਿਸੀ ਨੂੰ।
ਵਾਈਫ ਵੀ।
ਬਾਈ ਜੀ, ਆ ਜਾਓ ਮਾੜਾ ਜਿਹਾ।
ਉਹਨੇ ਬੁਲਾ।
ਚਲੋ ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਚਲ ਕੋਈ ਨਹੀਂ, ਕਿਉਂ ਆਈ ਹੋ?
ਕੋਈ ਗੱਲ ਨਾਲ ਆ ਤੁਹਾਡੇ।
ਆ ਨਾਲ ਹੈ ਸਾਰਾ, ਸਰਕਾਰ ਨਾਲ ਹੈ ਤੁਹਾਡੇ, ਐਮਐਲਏ ਸਾਹਿਬ ਨਾਲ ਸਾਰੇ ਆ।
ਸਰਪੰਚ ਸਾਹਿਬ
ਅੱਗੇ ਆਓ।
ਕੋਈ ਨਹੀਂ, ਕੋਈ ਨਹੀਂ।
ਨਹੀਂ, ਨਹੀਂ, ਸਰਪੰਚ ਸਾਹਿਬ ਅੱਗੇ ਆਓ, ਅੱਗੇ ਆਓ।
ਪਤਾ ਹੈਗਾ ਹੀ ਆਪਾਂ।
ਨਹੀਂ, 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 ਗੱਲ ਹੈਗੀ ਸਰ, ਵਧੀਆ। ਚਲੋ ਰੋਣਾ ਨਹੀਂ। ਆ ਬੇਟਾ।
ਮੈਂ ਪਹਿਲਾਂ ਤਾਂ ਇਹ ਅਰਦਾਸ ਕਰਦਾ ਸੱਚੇ ਪਾਤਸ਼ਾਹ ਦਾ ਧੰਨਵਾਦ ਕਿ ਸੁੱਖ ਸਵੀਲੀ ਆਪਣੇ ਘਰੇ ਆ ਗਏ। ਜਿੱਦਾਂ ਦੇ ਟਰੰਪ ਦੇ ਰਾਸ਼ਟਰਪਤੀ ਦੇ ਬਿਆਨ ਸੀਗੇ, ਉਹਨਾਂ ਤੋਂ ਪੂਰੇ punjab ਦੇ ਵਿੱਚ ਜਿੰਨੇ ਵੀ ਲੋਕ ਸਾਡੇ ਬੱਚੇ ਗਏ ਆ, ਥੋੜੇ ਘਬਰਾਏ ਹੋਏ ਸੀਗੇ। ਤੇ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ punjab ਸਰਕਾਰ ਵੀ ਤਾਂ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਇਹ ਜੋ ਰੋਜੀ ਰੋਟੀ ਕਮਾਉਣ ਲਈ ਉੱਥੇ ਗਏ ਸੀਗੇ, ਲੱਖਾਂ ਰੁਪਏ ਲਾਏ, ਤਾਂ ਅੱਜ ਆਪਣੇ ਘਰ ਚਲੋ ਪਰਿਵਾਰ 'ਚ ਆ ਵੀ ਗਏ ਆ, ਪਰ ਸਾਨੂੰ ਸਾਰਿਆਂ ਨੂੰ ਇਹਨਾਂ ਬਾਰੇ, ਬੱਚੇ ਜਿੰਨੇ ਵੀ ਡਿਪੋਰਟ ਹੋ ਕੇ ਆਏ ਆ, ਇਹਨਾਂ ਬਾਰੇ ਸਾਰਿਆਂ ਬਾਰੇ ਸੋਚਣਾ ਚਾਹੀਦਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਐਡਜਸਟ ਕੀਤਾ ਜਾਵੇ ਤਾਂ ਕਿ ਆਪਣੀ ਜਿਹੜੀ ਰੋਜੀ ਰੋਟੀ ਆ ਉਹ ਕਮਾ ਸਕਣ ਦਾ ਜਿਹੜਾ ਲਾਸ ਹੋਇਆ ਉਹਨੂੰ ਕਵਰ ਕਰ ਸਕਣ। ਮੇਰੇ ਖਿਆਲ ਸਾਡੇ ਮੰਤਰੀ ਸਾਹਿਬ ਤਾਂ ਏਅਰਪੋਰਟ ਤੇ ਤੁਹਾਨੂੰ NRI 'ਚ ਮਿਲੇ ਹੀ ਆ, ਧਾਰੀਵਾਲ ਸਾਹਿਬ, ਤਾਂ ਉਹਨਾਂ ਨੇ ਵੀ ਜਿਹੜੀ ਸੈਂਟਰ ਦੇ NRIs ਮੰਤਰੀ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਆ ਹੈਲਪ ਕਰ ਸਕੀਏ, ਕਿਉਂਕਿ ਸਾਰੇ ਇਹ ਵੀ ਮੈਰਿਡ ਨੇ, ਇਹਨਾਂ ਦੇ ਵੀ ਬੱਚੇ ਆ। ਇਹ ਦਾਰਾਪੁਰ ਤੋਂ ਨੇ, ਉਹ ਟਾਹਲੀ ਤੋਂ ਨੇ। ਹਾਂਜੀ, ਤਾਂ ਇਹਨਾਂ ਦਾ ਕੋਈ ਜਿਹੜਾ ਲਾਸ ਹੋਇਆ ਆ ਉਹ ਵੀ ਪ੍ਰਭਾਵਿਤ ਕਰਨੇ ਦੀ ਕੋਸ਼ਿਸ਼ ਕਰਾਂਗੇ ਤੇ ਬਾਕੀ ਗਵਰਨਮੈਂਟ ਇਹਨਾਂ ਦੇ ਨਾਲ ਆ ਸਾਰੀ।
ਐਮਐਲਏ ਸਾਹਿਬ, ਜੇਕਰ ਗੱਲ ਕਰੀਏ ਤਾਂ ਟਰੰਪ ਸਰਕਾਰ ਨੇ ਬਣਦੇ ਸਾਰ ਹੀ ਅਨਾਉਂਸ ਕਰ ਦਿੱਤਾ ਸੀ ਕਿ ਜਿਹੜੇ ਨਜਾਇਜ਼ ਤੌਰ ਤੇ ਭਾਰਤੀ ਹੈ ਜਾਂ ਕਿਸੇ ਵੀ ਕੰਟਰੀ ਦੇ ਆ, ਉਹਨਾਂ ਨੂੰ ਜਿਹੜਾ ਹੈਗਾ ਇੱਥੋਂ ਡਿਪੋਰਟ ਕੀਤਾ ਜਾਏਗਾ। ਕੀ ਸਰਕਾਰ ਨੇ ਕੋਈ ਉਪਰਾਲਾ ਕੀਤਾ ਸੀ, ਭਾਰਤ ਸਰਕਾਰ ਨੇ ਕੋਈ ਉਪਰਾਲਾ ਇਹੋ ਜਿਹਾ ਕੀਤਾ ਕਿ ਅਸੀਂ ਇਹਨਾਂ ਦਾ ਕੋਈ ਬਚਾਅ ਕਰ ਸਕੀਏ?
ਦੇਖੋ, ਭਾਰਤ ਸਰਕਾਰ ਹੀ ਉਹਨਾਂ ਨਾਲ ਗੱਲ ਕਰ ਸਕਦੀ ਹੈ, ਸੂਬਾ ਸਰਕਾਰ ਨਹੀਂ ਗੱਲ ਕਰ ਸਕਦੀ। ਤਾਂ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਸੈਂਟਰ ਦੇ ਵਜ਼ੀਰ ਨੇ NRIs, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ। ਤੇ ਲੇਕਿਨ ਇਹ ਹੁੰਦਾ ਹੈ ਕਿ ਜਿਸ ਦਿਨ ਕਾਨੂੰਨ ਬਣੇ ਉਸ ਦਿਨ ਤੋਂ ਜਿਹੜਾ ਉਹਨਾਂ ਨੂੰ, ਉਹਨਾਂ ਤੋਂ ਬਾਅਦ ਨਵਿਆਂ ਨੂੰ ਕਹਿ ਦਿੰਦੇ। ਕਈ ਤਾਂ ਬਲੀਵ ਕਰਿਓ 40, 45, 45, 50, 50 ਲੱਖ ਰੁਪਈਆ ਲਾ ਕੇ ਗਏ ਆ।
ਮੇਰਾ ਨਾਮ ਸੁਖਪਾਲ ਸਿੰਘ ਹੈ ਭਾਜੀ।
ਤੇ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਗਿਆ ਨੂੰ?
ਮੈਂ ਤੋਂ ਭਾਜੀ 4 ਮਹੀਨੇ ਹੋ ਗਏ ਤੋਂ ਮੈਨੂੰ ਘਰੋਂ ਨਿਕਲੇ ਨੂੰ।
4 ਮਹੀਨੇ ਹੋਏ ਸੀ।
ਹਾਂਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ ਜਾਣ ਲੱਗੇ?
ਭਾਜੀ ਔਕੜਾਂ ਦਾ ਤਾਂ ਬਹੁਤ ਨੇ, ਬਸ ਹੁਣ ਅਰਦਾਸ ਕੇ ਹੱਥ ਅੱਗੇ ਬੇਨਤੀ ਹੈ ਭਾਜੀ, ਕੋਈ ਏਜੰਟਾਂ ਦਾ ਕਹਿ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਨੂੰ ਜਾਓ। ਭਾਜੀ ਇੱਥੇ ਖਾ ਲਓ, ਥੋੜੀ ਖਾ ਲਓ, ਕਿਤੇ ਧੱਕੇ ਨਾ ਚਲੋ ਭਾਜੀ, ਨਾ ਖਾਣ ਨੂੰ ਮਿਲਦਾ ਨਾ ਕੁਛ ਉੱਥੇ ਕੁਛ ਤੁਹਾਡੀ ਸੇਫਟੀ ਰੱਖਦੇ ਆ, ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ। ਜਦੋਂ ਘਰੋਂ ਚੱਲੇ ਸੀ, ਮਤਲਬ ਕਿ ਹਿਸਾਬ ਲਾ ਲਓ ਭਾਜੀ, 30-35 ਹਜ਼ਾਰ ਦੇ ਤਾਂ ਕੱਪੜੇ ਹੀ ਸੀਗੇ ਸਾਡੇ ਕੋਲ ਜਿਹੜੇ ਰਸਤੇ ਸਾਡੇ ਕੋਲ ਖੋਹ ਲਏ ਆ।
ਕਿੱਥੋਂ ਕਿੱਥੋਂ ਤੁਸੀਂ?
ਏਜੰਟ ਨੇ ਤੁਹਾਨੂੰ ਸਿੱਧਾ ਕਿਹਾ ਹੈ ਕਿ ਖੜਿਆ ਕਿ?
ਇੱਥੋਂ ਭਾਜੀ ਪਹਿਲਾ ਵੀਜ਼ਾ ਇਟਲੀ ਦਾ ਸੀ, ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ। ਮੁੜ ਕੇ ਅੱਗੇ ਕਹਿੰਦੇ ਜੀ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ।
ਤੇ ਅਸੀਂ ਵੀ ਭਾਜੀ ਤਿਆਰ ਹੋ ਗਏ, ਠੀਕ ਆ। ਹੁਣ ਸਭ ਜ਼ਿਆਦਾ ਭਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ। ਫਲਾਈਟ ਦੀ ਟਿਕਟ ਆਈ ਆ, ਸਟੇ ਵਾਲੀ ਫਲਾਈਟ ਆ ਜੀ। ਬੰਦਾ ਸੋਚਦਾ ਕਿ ਚਲੋ ਪਹਿਲਾਂ ਵੀ ਸਟੇ ਮਿਲਦੀ ਆ, ਜਦੋਂ ਜਾ ਕੇ ਤਾਰ ਕੇ ਭਾਜੀ ਬਾਏ ਰੋਡ ਅੱਗੇ ਲੈ ਜਾਂਦੇ ਨਾ ਭਾਜੀ, ਬਹੁਤ ਔਖਾ ਹੁੰਦਾ।
ਤੇ ਇਟਲੀ ਤੋਂ ਤੁਸੀਂ ਕਿੱਥੇ ਗਏ ਸਿੱਧਾ?
ਭਾਜੀ ਉੱਥੋਂ ਉਹਨਾਂ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਆ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਤੁਹਾਡੀ ਇੱਥੇ ਤੁਸੀਂ ਅਮਰੀਕਾ ਆ ਗਏ ਜੀ, ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ। ਭਾਜੀ ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫੇਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ, ਕਿਉਂਕਿ ਇਨਸਾਨ ਆ ਭਾਈ, ਭੁੱਖ ਤਾਂ ਲੱਗਦੀ ਆ। ਬੰਦਾ ਇੱਕ ਦਿਨ ਭੁੱਖਾ ਰਹਿ ਲੂਗਾ, 2 ਦਿਨ। ਭਾਜੀ ਬਹੁਤ
ਅਮਰੀਕਾ ਤੱਕ ਪਹੁੰਚੇ ਕਿਸ ਤਰੀਕੇ ਨਾਲ, ਤੁਰ ਕੇ ਕਿ ਕਿਸੇ ਵਾਹਨ ਤੇ?
ਭਾਜੀ ਕੁਛ ਦਾ ਰਸਤਾ ਅਸੀਂ ਉਹਦੇ ਵਿੱਚ ਟੈਕਸੀਆਂ ਤੇ ਕੱਢਿਆ, ਲਗਭਗ 15 ਕੁ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ ਤੇ, ਉਹ ਵੀ 5 ਕੁ ਫੁੱਟ ਚੌੜੀ, ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ। ਉਸ ਤੋਂ ਬਾਅਦ ਫਿਰ ਰੋਡ ਤੇ ਫਿਰ 40-45 ਕਿਲੋਮੀਟਰ ਚੱਲੇ ਹਾਂ ਅਸੀਂ ਪੈਦਲ। ਉਹ 17 ਕੁ 18 ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ। ਉਹ ਵੀ ਇੱਦਾਂ ਸੀ ਕਿ ਇੱਕ ਸਾਈਡ ਤੇ ਖਾਡੀ ਆ, ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ।
ਕਿਸੇ ਨਾਲ ਦੇ ਨਾਲ ਕੋਈ ਮਿਸਹੈਪਨਿੰਗ ਹੋਈ ਹੋਵੇ?
ਭਾਜੀ ਬਹੁਤ ਕੁਝ ਦੇਖਿਆ ਜੀ ਰਸਤੇ 'ਚ। ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ ਉਹਨੂੰ ਛੱਡ ਦਿੰਦੇ ਆ ਕਿ ਮਰ ਜਾਵੇ ਇੱਥੇ। ਡੈੱਡ ਬੋਡੀਆਂ ਅਸੀਂ ਜਾਂਦੇ ਹੋਏ ਖੁਦ ਦੇਖੀਆਂ ਨੇ।
ਤੇ ਤੁਹਾਡੀ ਅਰੈਸਟ ਕਿੱਥੇ ਪਈ ਤੁਹਾਡੀ?
punjab ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਰੈਸਟ ਭਾਈ ਸਾਡੀ ਅਮਰੀਕਾ ਜਾ ਕੇ ਪਈ ਆ।
punjab ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜਾ ਬਾਹਰ ਜਾਣਾ ਚਾਹੁੰਦਾ?
ਭਾਜੀ ਇੱਥੇ ਖਾ ਲਓ, ਘੱਟ ਖਾ ਲਓ ਯਾਰ, ਬਾਹਰ ਆ ਸੁਪਨਾ ਨਾ ਹੀ ਦੇਖੋ। ਇੱਕ ਤਾਂ ਪੈਸੇ ਉੱਜੜਦੇ ਆ ਤੇ ਭਾਜੀ ਦੂਸਰਾ ਮੁਸ਼ਕਲ ਹੀ ਆ ਕਿ ਬੰਦਾ ਬਚ ਕੇ ਆਉਂਦਾ।
ਜਦੋਂ ਤੁਹਾਡੀ ਅਰੈਸਟ ਹੋਈ ਉੱਥੇ ਕੀ ਗੱਲਬਾਤ ਹੋਈ ਉੱਥੇ ਤੁਹਾਡੀ?
ਭਾਜੀ ਅਰੈਸਟ ਹੋਈ, ਉਹਨਾਂ ਨੇ ਪੁੱਛਿਆ ਤੁਸੀਂ ਕੀ ਕਰਨ ਆਏ ਆ? ਹੁਣ ਭਾਜੀ ਸਾਫ਼ ਸਾਰੇ ਜਣੇ ਜਾ ਕੇ ਕਹਿੰਦੇ ਜੀ ਕੰਮ ਕਰਨ ਆਏ ਆ, ਕੰਮ ਨਹੀਂ ਮਿਲਿਆ, ਅਸੀਂ ਕੰਮ ਦੀ ਭਾਲ 'ਚ ਆਏ ਆ। ਤੇ ਫਿਰ ਜੀ ਕਹਿੰਦੇ ਕੋਈ ਨਹੀਂ ਤੁਹਾਨੂੰ ਥਾਣੇ ਲੈ ਜਾਂਦੇ, ਲੈ ਕੇ ਗਏ ਆ, ਕੋਈ ਨੀ 10 ਕੁ 14 ਦਿਨ ਬਾਅਦ, 10 ਤੋਂ 14 ਦਿਨ ਤੁਹਾਨੂੰ ਰੱਖਾਂਗੇ, ਫਿਰ ਤੁਹਾਨੂੰ ਵਰਕ ਪਰਮਿਟ ਦੇ ਦਾਂਗੇ।
ਠੀਕ।
ਵਰਕ ਪਰਮਿਟ ਦਾ ਦੂਰ ਦੀ ਗੱਲ ਭਾਜੀ, ਨਾ ਰੋਟੀ ਨਾ ਕੁਛ ਹੋਰ। ਇੱਕ ਏਸੀ ਵਾਲੇ ਕਮਰੇ ਦੇ ਵਿੱਚ ਏਸੀ ਵੀ ਇੱਦਾਂ ਛੱਡੇ ਗਏ, ਠੰਡ ਦੇ ਵਿੱਚ ਮਾਰਦੇ ਆ।
ਨਹੀਂ, ਤੁਸੀਂ ਅਮਰੀਕਾ ਐਂਟਰ ਹੋ ਗਏ ਸੀਗੇ ਜਾਂ ਤਾਂ ਬਾਰਡਰ ਤੋਂ ਪਿੱਛੇ ਸੀਗੇ?
ਨਹੀਂ, ਬਾਰਡਰ ਤੋਂ ਹੀ ਪੁਲਿਸ ਉੱਥੋਂ ਚੱਕ ਕੇ ਗਏ ਜੀ।
ਅੱਛਾ, ਕੋਈ ਪਤਾ ਕਿਹੜਾ ਬਾਰਡਰ ਸੀ ਉਹ?
ਤੇ ਮੈਕਸੀਕੋ ਤੋਂ ਭਾਜੀ ਐਂਟਰ ਹੋਏ ਆ। ਤੇਜਵਾਨਾ ਮੈਕਸੀਕੋ ਦਾ ਸ਼ਹਿਰ ਆ ਜਿੱਥੋਂ ਹੀ ਐਂਟਰ ਹੋਏ ਆ।
ਠੀਕ।
ਉਸ ਤੋਂ ਅੱਗੇ ਜਦੋਂ ਬਾਅਦ ਭਾਜੀ ਪੁਲਿਸ ਵਾਲਿਆਂ ਨੇ ਚੱਕ ਲਿਆ ਉੱਥੋਂ, ਆਰਮੀ ਵਾਲਿਆਂ ਨੇ। ਫਿਰ ਉਹਨਾਂ ਨੇ 14 ਦਿਨ ਸਾਨੂੰ ਜੇਲ੍ਹ 'ਚ ਹੀ ਰੱਖਿਆ, ਨਾ ਕਮਰੇ 'ਚੋਂ ਬਾਹਰ ਕੱਢਿਆ, ਨਾ ਸਾਨੂੰ ਮਤਲਬ ਸੂਰਜ ਦੀ ਹਵਾ, ਨਾ ਪਾਣੀ, ਕੁਛ ਨਹੀਂ ਮਿਲਿਆ। ਸਾਨੂੰ ਕਮਰੇ ਦੇ ਉੱਥੇ ਕੈਦ ਕਰਕੇ ਰੱਖਿਆ। ਅਸੀਂ ਤਾਂ ਹਾਲੇ ਭਾਜੀ ਇਕੱਲੇ ਅੱਜ 104 ਬੰਦੇ ਡਿਪੋਰਟ ਹੋ ਕੇ ਆਏ ਆ। ਆਪਣੇ ਉੱਥੇ ਹਜ਼ਾਰਾਂ ਭਾਜੀ punjabi ਮੁੰਡੇ ਨੇ, ਫੈਮਲੀਆਂ ਨੇ, ਬੱਚੇ ਵਾਲੇ ਨੇ, ਉਹ ਸਾਰੇ ਭਾਜੀ ਡਿਪੋਰਟ ਹੀ ਆ, ਹੌਲੀ ਹੌਲੀ ਸਾਰੇ ਹੀ ਆ ਰਹੇ ਨੇ।
ਤੁਸੀਂ ਅਮਰੀਕਾ ਦਾ ਬਾਰਡਰ ਟੱਪਿਆ ਨਹੀਂ ਸੀ ਇਹਦਾ ਮਤਲਬ?
ਨਹੀਂ, ਬਾਰਡਰ ਟੱਪ ਕੇ ਭਾਜੀ ਪਾਰ ਹੋਏ ਆ ਅਸੀਂ।
ਅੱਛਾ, ਟੱਪ ਕੇ ਅਰੈਸਟ ਹੋਏ।
ਹਾਂਜੀ।
ਠੀਕ।
ਆ ਤੇ ਦਿੱਲੀ ਤੋਂ ਕਤਰ, ਕਤਰ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਬਾਹਰ ਆਏ ਨਿਕਲੇ ਤੇ ਮੈਂ ਫਿਰ 2 ਕੁ ਦਿਨ ਹੋਟਲ 'ਚ ਰਿਹਾ ਤੇ ਮੈਨੂੰ ਕਹਿੰਦੇ ਕਿ ਪੇਰੂ ਤੋਂ ਤੇਰੀ ਫਲੈਟ ਹੈ। ਪੇਰੂ ਤੱਕ ਅਸੀਂ ਬੱਸਾਂ 'ਤੇ ਗਏ ਤੇ ਅੱਗੇ ਮਤਲਬ ਕਿ ਕੋਈ ਉੱਥੇ ਫਲੈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਜੀ। ਫਿਰ ਬਾਈ ਤੇ ਟੈਕਸੀਆਂ ਰਾਹੀਂ ਗਏ।
ਪੇਰੂ, ਕੋਕਲੀ, ਕੋਲੰਬੀਆ ਤੇ ਫਿਰ ਕਪੂਰਗਾਨਾ, ਜਿੱਥੇ ਪਨਾਮਾ ਜੰਗਲ ਸ਼ੁਰੂ ਹੁੰਦਾ। ਫਿਰ ਉੱਥੋਂ ਅੱਗੇ ਕਹਿੰਦੇ ਕਿ ਤੂੰ ਸ਼ਿਪ ਤੇ ਜਾਏਂਗਾ, ਕਰੂਜ਼ ਤੇ ਜਿਹਨੂੰ ਕਹਿੰਦੇ, ਤੇ ਪਰ ਕਰੂਜ਼ ਵੀ ਉੱਥੇ ਖੜਾ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ। ਫਿਰ ਪਨਾਮਾ, ਫਿਰ ਡੋਂਕੀ ਲੱਗੀ ਤੇ ਕੁਝ ਮੁੰਡੇ ਵੀ ਮਤਲਬ ਕਿ ਇੱਕ ਦੋ ਮੁੰਡਾ ਮਰਿਆ ਵੀ ਉੱਥੇ, ਇੱਕ ਸਮੁੰਦਰ 'ਚ ਡੁੱਬ ਗਿਆ ਸੀ ਤੇ ਇੱਕ ਜੰਗਲ 'ਚ ਪਨਾਮਾ ਦੇ। ਉਸ ਤੋਂ ਬਾਅਦ ਸਿਟੀ ਪਹੁੰਚੇ, ਜਿੱਦਾਂ ਹੀ ਪਹੁੰਚੇ ਡੋਂਕੀ 2 ਦਿਨ ਦੇ ਬਾਅਦ ਨਿਕਲੇ, ਸਿਟੀ ਨਿਕਲੇ। ਸਿਟੀ ਤੋਂ ਬਾਅਦ ਅਸੀਂ ਫਿਰ ਹੌਲੀ ਹੌਲੀ ਇੱਦਾਂ ਹੀ ਨਿਕਾਰਾਗੁਆ, ਗੁਆਟਾਮਾਲਾ, ਮੈਕਸੀਕੋ ਤੱਕ ਪਹੁੰਚ ਗਏ।
ਮੈਕਸੀਕੋ ਤੋਂ ਅੱਗੇ ਕਿਸ ਤਰ੍ਹਾਂ ਗਏ?
ਮੈਕਸੀਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ ਸੀ ਉਹਨੇ ਡੋਂਕਰ ਨੇ।
ਕੋਈ ਸਮੁੰਦਰ ਦੀ ਡੌਂਕੀ ਵੀ ਲੱਗੀ?
ਸਮੁੰਦਰ ਦੀ ਡੋਂਕੀ ਲੱਗੀ ਹੈ 4 ਘੰਟੇ ਦੀ, ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚੱਲੀ ਸੀ ਤੇ ਉਹਦੇ ਚੋਂ ਅਸੀਂ 8-9 ਜਣੇ ਸੀ, ਜਿਹਦੇ ਵਿੱਚੋਂ ਅਸੀਂ ਬਚ ਗਏ।
ਜਦੋਂ ਤੁਸੀਂ ਇੱਥੋਂ ਚੱਲੇ ਸੀ, ਏਜੰਟ ਦੇ ਨਾਲ ਕਿਹੋ ਜਿਹੀ ਗੱਲਬਾਤ ਕੀਤੀ ਵੀ ਡੌਂਕੀ ਰਾਹੀਂ ਜਾਓਗੇ ਕਿ ਸਿੱਧੀ ਫਲਾਈਟ ਸੀ? ਕੀ ਉਹਨਾਂ ਨੇ ਏਜੰਟ ਨੇ ਦੱਸਿਆ?
ਮੇਰੇ ਨਾਲ ਗੱਲ ਹੋਈ ਸੀ ਕਿ ਮੈਂ ਇਹ ਯੂਰਪ ਦਾ ਵੀਜ਼ਾ ਦਵਾਊਂਗਾ, ਵੀ ਵੀਜ਼ਾ ਲਵਾ ਕੇ ਫਿਰ ਸਿੱਧਾ ਮੈਕਸੀਕੋ ਦਾ ਕਰਾਊਂਗਾ। ਤੇ ਫਿਰ ਉੱਥੇ ਗਏ, ਉਹਨੂੰ ਕਹਿੰਦਾ ਨਹੀਂ, ਇਹ ਗੱਲ ਨਹੀਂ ਬਣਦੀ ਵੀ। ਫਿਰ ਉਹਨਾਂ ਨੇ ਮੈਨੂੰ ਉੱਥੋਂ ਕਤਰ ਘੱਲਿਆ, ਦਿੱਲੀ ਤੋਂ, ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਘੱਲਿਆ। ਫਿਰ ਅੱਗੇ 42 ਲੱਖ ਰੁਪਏ।
ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ, ਖਾਣ ਪੀਣ ਦਾ ਕੀ ਪ੍ਰਬੰਧ ਸੀ, ਕਿੱਦਾਂ?
ਖਾਣ ਪੀਣ ਦਾ ਆਹੀ ਚੌਲ ਜਿਹੇ ਮਿਲ ਜਾਂਦੇ ਸੀ ਕਦੇ ਕਦਾਈ, ਨਹੀਂ ਤਾਂ 4-4 ਦਿਨ ਕਦੇ ਵਾਰੀ ਭੁੱਖੇ ਰਹੀਦਾ ਸੀ। ਕਦੀ ਕੋਕ ਮਿਲ ਜਾਣਾ ਜਾਂ ਬਿਸਕੁਟ ਮਿਲ ਜਾਣੇ, ਬਸ ਇਹੀ ਖਾ ਲੈਣੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਨੁਕਸਾਨ ਹੋਇਆ ਭਰਪਾਈ ਕਰ ਦੇਣ, ਸਾਡੀ ਮਦਦ ਕਰਨ।
ਏਜੰਟਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਏਜੰਟਾਂ ਦੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਇੱਕ ਜਿਹੜਾ ਬੰਦੇ ਨੂੰ 2 ਨੰਬਰ 'ਚ ਨਾ ਪਾਇਆ ਜਾਵੇ। ਜੇ ਪਾਉਣਾ ਹੋਵੇ ਤਾਂ 1 ਨੰਬਰ ਦੇ ਵਿੱਚ ਬੰਦੇ ਨੂੰ ਘੱਲਿਆ ਜਾਵੇ, ਕਿ 2 ਨੰਬਰ ਦੇ ਵਿੱਚ ਨਾ ਘੱਲਿਆ ਜਾਵੇ, ਕਿ ਜਿਹੜੀ ਮਤਲਬ ਕਿ ਇਹਦੀ ਜ਼ਿੰਦਗੀ ਨਾ।